ਮਨ ਐਸਆਈ ਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਦੇ ਸਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਸ਼ਾਂ ਦੇ ਸਬੰਧ ਵਿੱਚ ਮੈਂ ਬਾਹਰ ਇਲਾਕਾ ਵਿੱਚ ਸੀਗਾ ਤੇ ਇੱਕ ਔਰਤ ਹੈ ਜਿਹੜੀ ਸੀਮਾ ਰਾਣੀ, ਪਤਨੀ ਸ਼ਿੰਦਰ ਸਿੰਘ, ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਇਹ ਸ਼ੱਕ ਦੇ ਆਧਾਰ ਤੇ ਉੱਥੇ ਖੜੋਤੀ ਸੀ ਤੇ ਇਹਦੇ ਪੁਲਿਸ ਪਾਰਟੀ ਨੂੰ ਵੇਖ ਕੇ ਨਾ, ਮਤਲਬ ਗੱਡੀ ਨੂੰ, ਤੇ ਇਹਨੇ ਆਪਣੇ ਪਾਸ ਕੋਈ ਇਹਦੇ ਕੋਲ ਨਸ਼ੀਲਾ ਪਦਾਰਥ ਸੀ ਤੇ ਇਹਨੇ ਚੁੱਕ ਕੇ ਤੇ ਸੁੱਟਤਾ ਥੱਲੇ, ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ, ਨਾਮ ਪਤਾ ਪੁੱਛਿਆ, ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ। ਇਹ ਤੇ ਜੀ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਮਿਤੀ ਪੱਚੀ ਗਿਆਰਾਂ ਚੌਵੀ ਅਧੀਨ ਧਾਰਾ ਇੱਕੀ ਉਨੱਤੀ ਇਕਾਹਠ ਪਚਾਸੀ ਜਿਹੜਾ ਇਹ 'ਤੇ ਦਰਜ ਕੀਤਾ ਜੀ ਐਨ ਡੀ ਪੀ ਐਸ ਐਕਟ ਦਾ। ਇਹ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜਾ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ ਕੌਣ ਅੱਗੇ ਇਹਨੂੰ ਅਹ, ਲੈ ਕੇ ਜਾਂਦੇ ਸੀ ਇਹਦੇ ਤੋਂ।
ਚਿੱਟਾ ਜੀ। ਹਾਂਜੀ, ਵੇਚਣੀ ਬਿੱਟਾਂ ਇਹ ਸੱਤ ਅੱਠ ਮਹੀਨੇ ਚ ਵੇਚਣੀ ਕਿੰਨੀ ਪਹਿਲਾਂ ਦਾਰੂ ਵੇਚਦੀ ਸੀ। ਪਹਿਲਾ ਪਰਚਾ ਨਾ। ਹਾਂ, ਦਾਰੂ ਤੇ, ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ?
ਹੁਣ ਮਾੜਾ ਮੋਟਾ ਵੇਚ ਲਈਦਾ। ਸਰ, ਬੰਦਾ ਸ਼ਰਾਬੀ ਅਮਲੀ ਬੰਦਾ ਹੈ ਤੇ ਕੋਈ ਸਾਡਾ ਕੋਈ ਰੋਜ਼ਗਾਰ ਨਹੀਂ, ਗ੍ਰਾਮੀ ਲੈ ਲਵੀ ਤਾਂ ਵੇਚ ਲਵੀ ਦਾ ਅਸੀਂ।
ਹਾਂ।
ਇੱਥੇ ਪਿੰਡਾਂ ਵਿੱਚ ਲਵੀ ਦਾ, ਵਾਧੂ ਵੇਚਦੇ ਆ, ਬਸ ਬਿੱਟਾਂ ਦੇ ਸਾਲ ਸਰ ਵੇਚ ਲਏ। ਸਰ, ਗਲਤੀ ਅਗਾਂਹ ਨਹੀਂ ਕਰਨੀ, ਅਗਾਂਹ ਨਹੀਂ ਗਲਤੀ ਕਰਨੀ। ਕੋਈ ਗੱਲ ਨਹੀਂ। ਪਿੰਡ ਦੇ ਲੋਕ ਕਹਿੰਦੇ ਨੇ, ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜ਼ੀਆਂ, ਠੀਕ ਹੈ। ਮੇਰਾ ਕੋਈ ਜ਼ਿਆਦਾ ਕੰਮ ਨਹੀਂ ਖਾ ਨਹੀਂ ਮਰਦੇ ਸਰ। ਹੁਣ ਇਸ ਤੋਂ ਬਾਅਦ ਛੱਤੀ ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਆ, ਹੁਣ ਦੂਜਿਆਂ ਤੇ ਕੰਟਰੋਲ ਕਰ ਨਹੀਂ ਸਰ, ਨਹੀਂ ਵੇਚਦੇ, ਅੱਗੇ ਦਾਰੂ ਵੇਚਦੇ ਸੀ ਸਰ।
ਤੁਸੀਂ ਛੱਤੀ ਛੱਤੀ ਹਾਂ।
ਨਹੀਂ ਵੇਚਦੇ। ਪਛਤਾਵਾ ਸਰ ਹੈਗਾ ਹੈ, ਬੱਚੇ ਮੇਰੇ ਰੋਲ ਗਏ।
ਹੂੰ
ਨਹੀਂ ਇੰਨਾ ਵੇਚਿਆ, ਪਹਿਲੋਂ ਮਾੜਾ ਮੋਟਾ ਸੀਗਾ ਕੰਮ ਨੇ ਹੈ, ਕਦੀ ਵੇਚਦੇ ਸੀ, ਕਦੀ ਨਹੀਂ ਵੇਚਦੇ ਸੀ।
ਹੂੰ।
ਬਸ ਲੱਗ ਡਾਟਾ ਨੇ ਜ਼ਿਆਦਾ। ਨਾਮ ਮੇਰਾ ਸੀਮਾ।
ਮਨ ਐਸਆਈ ਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਦੇ ਸਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਸ਼ਾਂ ਦੇ ਸਬੰਧ ਵਿੱਚ ਮੈਂ ਬਾਹਰ ਇਲਾਕਾ ਵਿੱਚ ਸੀਗਾ ਤੇ ਇੱਕ ਔਰਤ ਹੈ ਜਿਹੜੀ ਸੀਮਾ ਰਾਣੀ, ਪਤਨੀ ਸ਼ਿੰਦਰ ਸਿੰਘ, ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਇਹ ਸ਼ੱਕ ਦੇ ਆਧਾਰ ਤੇ ਉੱਥੇ ਖੜੋਤੀ ਸੀ ਤੇ ਇਹਦੇ ਪੁਲਿਸ ਪਾਰਟੀ ਨੂੰ ਵੇਖ ਕੇ ਨਾ, ਮਤਲਬ ਗੱਡੀ ਨੂੰ, ਤੇ ਇਹਨੇ ਆਪਣੇ ਪਾਸ ਕੋਈ ਇਹਦੇ ਕੋਲ ਨਸ਼ੀਲਾ ਪਦਾਰਥ ਸੀ ਤੇ ਇਹਨੇ ਚੁੱਕ ਕੇ ਤੇ ਸੁੱਟਤਾ ਥੱਲੇ, ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ, ਨਾਮ ਪਤਾ ਪੁੱਛਿਆ, ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ ਵੀਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ। ਇਹ ਤੇ ਜੀ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਮਿਤੀ ਪੱਚੀ ਗਿਆਰਾਂ ਚੌਵੀ ਅਧੀਨ ਧਾਰਾ ਇੱਕੀ ਉਨੱਤੀ ਇਕਾਹਠ ਪਚਾਸੀ ਜਿਹੜਾ ਇਹ 'ਤੇ ਦਰਜ ਕੀਤਾ ਜੀ ਐਨ ਡੀ ਪੀ ਐਸ ਐਕਟ ਦਾ। ਇਹ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜਾ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ ਕੌਣ ਅੱਗੇ ਇਹਨੂੰ ਅਹ, ਲੈ ਕੇ ਜਾਂਦੇ ਸੀ ਇਹਦੇ ਤੋਂ।
ਚਿੱਟਾ ਜੀ।
ਹਾਂਜੀ, ਵੇਚ ਦਿੰਦੀ ਬਿੱਟਾਂ। ਇਹ ਸੱਤ ਅੱਠ ਮਹੀਨੇ ਚ ਵੇਚਣੀ ਕਿ ਨਹੀਂ, ਪਹਿਲਾਂ ਦਾਰੂ ਵੇਚਦੀ ਸੀ। ਪਹਿਲਾ ਪਰਚਾ ਨਾ। ਹਾਂ, ਦਾਰੂ ਤੇ, ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ?
ਹੁਣ ਮਾੜਾ ਮੋਟਾ ਵੇਚ ਲਈਦਾ। ਸਰ, ਬੰਦਾ ਸ਼ਰਾਬੀ ਅਮਲੀ ਬੰਦਾ ਹੈ ਤੇ ਕੋਈ ਸਾਡਾ ਕੋਈ ਰੋਜ਼ਗਾਰ ਨਹੀਂ, ਗ੍ਰਾਮੀ ਲੈ ਲਵੀ ਤਾਂ ਵੇਚ ਲਵੀ ਦਾ ਤਸੀਰ।
ਹਾਂ।
ਇੱਥੇ ਪਿੰਡਾਂ ਵਿੱਚ ਲਵੀ ਦਾ ਵਾਧੂ ਵੇਚਦੇ ਆ, ਬਸ ਬਿੱਟਾਂ ਦੇ ਸਾਲ ਸਰ ਵੇਚਦੇ। ਸਰ, ਗਲਤੀ ਅਗਾ ਨਹੀਂ ਕਰਨੀ, ਅਗਾ ਨਹੀਂ ਗਲਤੀ ਕਰਨੀ। ਕੋਈ ਗੱਲ ਨਹੀਂ। ਪਿੰਡ ਦੇ ਲੋਕ ਕਹਿੰਦੇ ਨੇ, ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜ਼ੀਆਂ, ਠੀਕ ਹੈ। ਮੇਰਾ ਕੋਈ ਬਿ- ਜ਼ਿਆਦਾ ਕੰਮ ਨਹੀਂ ਖਾ ਨਹੀਂ ਮਰਦੇ ਸਰ। ਹੁਣ ਇਸ ਤੋਂ ਬਾਅਦ ਛੱਤੀ ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਆ। ਹੁਣ ਦੂਜਿਆਂ ਤੇ ਕੰਟਰੋਲ ਕਰ ਲਈ।
ਤੁਸੀਂ ਛੱਤੀ ਛੱਤੀ
ਨਹੀਂ ਸਰ, ਨਹੀਂ ਵੇਚਦੇ, ਅੱਗੇ ਦਾਰੂ ਵੇਚਦੇ ਸੀ ਸਰ।
ਹਾਂ।
ਨਹੀਂ ਵੇਚਦੇ। ਪਛਤਾਵਾ ਸਰ ਹੈਗਾ ਹੈ।
ਹੂੰ।
ਬੱਚੇ ਮੇਰੇ ਰੋਲ ਗਏ। ਨਹੀਂ ਇੰਨਾ ਵੇਚਿਆ, ਪਹਿਲੋਂ ਮਾੜਾ ਮੋਟਾ ਸੀਗਾ ਕੰਮ ਨੇ ਹੈ, ਕਦੀ ਵੇਚਦੇ ਸੀ, ਕਦੀ ਨਹੀਂ ਵੇਚਦੇ ਸੀ।
ਹੂੰ।
ਬਸ ਲੱਗ ਡਾਟਾ ਨੇ ਜ਼ਿਆਦਾ। ਨਾਮ ਮੇਰਾ ਸੀਮਾ।